ਪਿਛਲੇ ਵੀਕਐਂਡ ਦੇ ਉੱਤੇ ਜਿਹੜੇ ਵਕੀਲ terkiana ਹੁਣਾਂ ਨੇ ਕਲੀਅਰ ਕੀਤਾ ਸੀ ਵੀ ਜੇ ਤੁਹਾਡੇ 2 ਸਾਲ ਦੇ ਵਿੱਚ ਵਿੱਚ ਦਾ ਵਕਤ ਹੈਗਾ ਆ, ਅਸਾਈਲਮ ਅਪਲਾਈ ਕੀਤੇ ਨੂੰ 2 ਸਾਲ ਤੋਂ ਉੱਤੇ ਦਾ ਸਮਾਂ ਨਹੀਂ ਹੋਇਆ, ਤੇ ਜੇ ਵੀ ਤੁਸੀਂ ਉਹਨਾਂ ਦੇ ਵੀ ਹੱਥੇ ਆਉਂਦੇ ਆ ਤਾਂ ਤੁਹਾਨੂੰ ਵੀ ਡਿਪੋਰਟ ਜਿਹੜਾ ਆ ਉਹ ਕੀਤਾ ਜਾ ਸਕਦਾ ਆ। ਸੋ ਖਤਰਨਾਕ ਸਥਿਤੀ ਜਿਹੜੀ ਇਸ ਟਾਈਮ ਬਣੀ ਪਈ ਆ ਵੀ ਅਸਾਈਲਮ ਅਪਲਾਈ ਕੀਤਾ ਹੈ ਜਾਂ ਨਹੀਂ ਕੀਤਾ ਆ। ਹੁਣ ਹੌਲੀ ਹੌਲੀ ਜਿਹੜਾ ਚੀਜ਼ ਇਸ ਦੇ ਵਿੱਚ ਕਲੀਅਰ ਜਿਹੜੀ ਉਹ ਹੋ ਰਹੀ ਹੈਗੀ ਆ। ਹਰਿਆਣੇ ਦੇ ਮੂਲ ਦੇ ਬਹੁਤ ਸਾਰੇ ਲੋਕ ਇੱਥੇ ਰੀਸੈਂਟਲੀ ਅਮਰੀਕਾ ਦੇ ਵਿੱਚ ਆਉਣੇ ਜਿਹੜੇ ਉਹ ਸ਼ੁਰੂ ਹੋਏ ਆ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਫਲਾਈਟ ਦੇ ਬਾਰੇ ਦੱਸਿਆ ਵੀ ਪੰਜਾਬ ਤੇ ਜਿਹੜੇ ਗਵਾਂਢੀ ਸੂਬਿਆਂ ਦੇ ਜਿਹੜੇ ਲੋਕ ਆ, ਕਿਉਂਕਿ ਉੱਥੋਂ ਦੇ ਜ਼ਿਆਦਾ ਫੜੇ ਆ, ਅਸੀਂ ਇਸ ਲਈ ਅੰਮ੍ਰਿਤਸਰ ਨੂੰ ਜਿਹੜੀ ਇਹ ਫਲਾਈਟ ਲਾ ਰਹੇ ਹੈਗੇ ਆ। 5000 ਮਾਈਗ੍ਰੈਂਟਸ, ਇਹ ਜਿਹੜੇ ਇਮੀਗ੍ਰੈਂਟਸ ਆ, ਉਹ US ਦੇ ਵਿੱਚ ਇਸ ਟਾਈਮ ਅਲ ਪਾਸੋ ਟੈਕਸਸ ਤੇ ਸੈਨ ਡਿਏਗੋ 'ਚ ਉਹਨਾਂ ਨੇ ਫੜ ਕੇ ਰੱਖੇ ਆ, ਜਿਹੜੇ ਫਲਾਈਟਾਂ ਦੀ ਉਡੀਕ ਦੇ ਵਿੱਚ ਹੈਗੇ ਆ। ਗੁਆਟਾਮਾਲਾ, ਪੇਰੂ, ਹੋਂਡਰਸ ਦੇ ਵਿੱਚ ਆਲਰੇਡੀ ਜਿਹੜੀਆਂ ਉਹ ਫਲਾਈਟਾਂ ਗਈਆਂ। ਕੋਲੰਬੀਆ ਵਾਲਿਆਂ ਨੇ ਤਾਂ ਆਪਣੇ ਜਹਾਜ਼ ਘੱਲਣੇ ਸ਼ੁਰੂ ਕਰਤੇ ਸੀ। ਮੈਕਸੀਕੋ ਨੂੰ ਤਾਂ ਇਹ ਬੱਸੇ ਵੀ ਜਿਹੜੇ ਉਹ ਲੋਕਾਂ ਨੂੰ ਘਲਾਈ ਜਾ ਰਹੇ ਹੈਗੇ ਆ ਤੇ ਵੈਨੀਜ਼ੁਏਲਾ ਦਾ ਜਿੱਦਾਂ ਦੱਸਿਆ ਵੀ ਉਹ ਮੁੱਕਰ ਰਹੇ ਹੈਗੇ ਆ ਵੀ ਅਸੀਂ ਜਿਹੜੀਆਂ ਫਲਾਈਟਾਂ ਨਹੀਂ ਲੈਣੀਆਂ। ਅਜੇ ਥੋੜ੍ਹੇ ਦਿਨ ਪਹਿਲਾਂ ਹੀ ਅਜੇ ਉਹਨਾਂ ਦੇ ਨਾਲ ਕਿਤੇ ਸਮਝੌਤੇ ਦੇ ਵਿੱਚ ਕੁਛ ਕੁ ਅਮਰੀਕੀ ਜਿਹੜੇ ਆ ਇਹਨਾਂ ਨੇ ਛਡਾਏ ਹੈਗੇ ਆ। ਪਰ ਜਿਹੜਾ ਕੋਈ ਇਹ ਸੋਚ ਰਿਹਾ ਸੀ ਵੀ ਸ਼ਾਇਦ ਆਪਣੀ ਕਮਿਊਨਿਟੀ ਨੂੰ ਇਸ ਦਾ ਕੋਈ ਅਸਰ ਨਹੀਂ ਹੋਣਾ, ਤੁਸੀਂ ਇਹ ਦੇਖ ਲਓ ਹਰਜੋਤ ਸਿੰਘ ਜੀ, ਜਿੰਨੀਆਂ ਵੀ ਹੁਣ ਤੱਕ ਦੀਆਂ ਫਲਾਈਟਾਂ ਗਈਆਂ, ਜਿੰਨੀ ਵੀ ਇਮੀਗ੍ਰੇਸ਼ਨ ਰੇਡ ਪਈ ਆ, ਇਹ ਸ਼ਰੇਆਮ ਜਿਹੜੇ ਭੂਰੇ ਲੋਕ ਆ, ਉਹਨਾਂ ਦੇ ਉੱਤੇ ਜਿਹੜਾ ਇਹ ਸਿੱਧਾ ਸ਼ਰੇਆਮ ਨਿਸ਼ਾਨਾ ਆ। ਕਿਤੇ ਕੋਈ ਰਸ਼ੀਅਨ ਬੰਦਿਆਂ ਨੂੰ ਨਹੀਂ ਜਿਹੜਾ ਉਹ ਫੜਿਆ ਜਾ ਰਿਹਾ, ਕਿਤੇ ਕੋਈ ਆਇਰਿਸ਼ ਵਾਲਿਆਂ ਨੂੰ ਨਹੀਂ ਫੜਿਆ ਜਾ ਰਿਹਾ। ਹੋਣਗੇ ਉਹ ਵੀ, ਇਹ ਨਹੀਂ ਹੈ ਕਿੰਨੇ ਆਏ ਆ, ਕਿਸੇ ਨੂੰ ਨਹੀਂ ਫੜਿਆ ਜਾ ਰਿਹਾ।
ਯੂਕਰੇਨ ਤੋਂ ਕਿੰਨੇ ਆਏ ਆ?
ਪਰ ਸਿਰਫ ਤੇ ਸਿਰਫ ਇਸ ਟਾਈਮ ਜਿਹੜਾ ਨਿਸ਼ਾਨਾ ਆ ਉਹ ਲੈਟਿਨ ਅਮਰੀਕਾ ਤੇ ਏਸ਼ੀਆ ਦੇ ਉੱਤੇ ਵਿੱਚ, ਤੇ ਆਬਵੀਅਸਲੀ ਉਹਦੇ ਵਿੱਚ ਜਿਹੜਾ ਭਾਰਤ ਆ ਉਹ ਸਭ ਤੋਂ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਆ ਰਿਹਾ ਆ। ਇਹ ਅੰਦਰ ਖਾਤੇ ਹੋਰ ਕੀ ਸਮਝੌਤਾ ਹੋਇਆ ਆ ਮੋਦੀ ਦੇ ਨਾਲ, ਇਹ ਦੇਖਣ ਵਾਲੀ ਗੱਲ ਆ। ਮੋਦੀ ਨੇ ਇਸ ਮਹੀਨੇ ਦੇ ਵਿੱਚ ਟਰੰਪ ਹੁਣਾਂ ਦੇ ਨਾਲ ਮੁਲਾਕਾਤ ਕਰਨੀ ਆ। ਕੀ ਮੋਦੀ ਇਹ ਉੱਥੇ ਗੱਲ ਕਹੂਗਾ ਵੀ ਚੱਲ ਕੋਈ ਨਹੀਂ, ਫਲਾਈਟਾਂ ਤੁਸੀਂ 100 ਹੋਰ ਘੱਲ ਲਓ, ਪਰ ਸਾਡੇ H1 ਵਾਲਿਆਂ ਨੂੰ ਨਾ ਕੁਛ ਕਿਹੋ, ਸਾਡੇ ਗੁਜਰਾਤੀ ਮੂਲ ਵਾਲਿਆਂ ਨੂੰ ਨਾ ਕੁਛ ਕਿਹੋ? ਇਹ ਅੰਦਰ ਖਾਤੇ ਕਿਤੇ ਇਦਾਂ ਦੀ ਗੱਲ ਤਾਂ ਨਾ ਹੋ ਜਾਊਗੀ? ਇਹ ਜਿਹੜੀ ਇਸ ਟਾਈਮ ਦੇਖਣ ਵਾਲੀ ਗੱਲ ਆ। ਉਹ ਜਿਹੜੇ ਭਾਰਤੀ ਮੂਲ ਦੇ ਲੋਕਾਂ ਦੇ ਉਲਟ ਇੱਥੇ ਅਮਰੀਕਾ ਦੇ ਵਿੱਚ ਮਾਗਾ ਦੇ ਵਿੱਚ ਮੁਹਿੰਮ ਜਿਹੀ ਜਿਹੜੀ ਉਹ ਚੱਲ ਬਹੁਤ ਰਹੀ ਆ, ਉਹਨਾਂ ਦੇ ਮਨਾਂ ਦੇ ਵਿੱਚ ਵੀ ਜਿਹੜੀ ਇੱਕ ਨਫ਼ਰਤ ਜਿਹੀ ਬਹੁਤ ਫੈਲੀ ਹੈਗੀ ਆ। ਸੋ ਉਹ ਸਾਰੀਆਂ ਚੀਜ਼ਾਂ ਦਾ ਕੀ ਅਸਰ ਜਿਹੜਾ ਉਹ ਰਹਿਣ ਵਾਲਾ, ਇਹ ਇੱਕ ਵੱਡੀ ਜਿਹੜੀ ਉਹ ਚੀਜ਼ ਆ। ਪਰ ਪਹਿਲੀ ਫਲਾਈਟ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉਤਰਨ ਜਾ ਰਹੀ ਆ। ਡਿਪੋਰਟ ਕੀਤੇ 200 ਤੋਂ ਵੱਧ ਭਾਰਤੀ ਜਿਹੜੇ ਆ ਉਹਨਾਂ ਨੂੰ ਉਸ ਦੇ ਵਿੱਚ C-17 military aircraft ਦੇ ਵਿੱਚ ਬਿਠਾ ਕੇ ਉਧਰ ਨੂੰ ਰਵਾਨਾ ਕਰ ਦਿੱਤਾ ਗਿਆ ਹੈਗਾ ਆ।
ਜੀ।